ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ Gurdwara Baba Makhan Shah Lubana Sikh centre ਨੂੰ ਇਸ ਚੀਜ਼ ਦੀ ਵਧਾਈ ਦਿੰਦਾ ਹਾਂ, ਜੋ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਸ਼ਹੀਦੀ ਦਿਹਾੜਾ ਜਿਹੜਾ ਉਹ ਇਸ ਵਾਰ ਪਹਿਲੀ ਵਾਰੀ ਸਮੋਕੀ ਪਾਰਕ ਤੇਈ ਨਵੰਬਰ ਨੂੰ ਮਨਾਇਆ ਜਾ ਰਿਹਾ, ਜਿਹਦੇ ਸਬੰਧ ਦੇ ਵਿੱਚ ਬਾਕੀ ਜਿਹੜਾ ਸਿੱਖ ਸੁਸਾਇਟੀ ਤੇ ਜਿੰਨੇ ਵੀ ਗੁਰੂ ਘਰ ਤੇ ਜਥੇਬੰਦੀਆਂ ਨੇ, ਸਾਰੇ ਉਹਦੇ ਵਿੱਚ ਆਪਣਾ ਪੂਰਾ ਸਹਿਯੋਗ ਦੇ ਰਹੇ ਨੇ। ਮੈਂ ਉਚੇਚੇ ਤੌਰ ਤੇ ਗੁਰਦੁਆਰਾ ਸਿੱਖ ਸੁਸਾਇਟੀ ਦੀਆਂ ਸੰਗਤਾਂ ਨੂੰ ਬੇਨਤੀ ਕਰਦਾ ਵੀ ਤੇਈ ਨਵੰਬਰ ਵਾਲੇ ਦਿਨ ਜੇ ਭਾਵੇਂ ਤੁਸੀਂ ਗੁਰੂ ਘਰ ਆਉਂਦੇ ਜੇ, ਨਤਮਸਤਕ ਹੋ ਕੇ ਆਪਾਂ ਸਾਰਿਆਂ ਨੇ ਸਮੋਕੀ ਪਾਰਕ ਦੇ ਵਿੱਚ ਪਹੁੰਚਣਾ, ਤਾਂ ਕਿ ਗੁਰੂ ਤੇਗ ਬਹਾਦਰ ਜੀ ਨੇ ਜੋ ਜੰਜੂ ਤਿਲਕ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ, ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਜਿਹੜਾ ਸਿੱਖ ਧਰਮ ਉਹ ਸਿਰਫ ਆਪਣੀ ਰੱਖਿਆ ਨਹੀਂ ਕਰਦਾ। ਅੱਜ ਜੇ ਮੰਦਰਾਂ ਦੇ ਵਿੱਚ ਜਿਹੜੇ ਟੱਲ ਖੜਕਦੇ ਨੇ, ਉਹ ਉਹਨਾਂ ਦੀ ਕੁਰਬਾਨੀ ਦਾ ਕਰਕੇ ਖੜਕਦੇ ਨੇ, ਪਰ ਇਹ ਖੁਸ਼ੀ ਵੀ ਹੁੰਦੀ ਆ ਕਿ ਅੱਜ ਹਿੰਦੂ ਵੀਰ ਵੀ ਜਿਹੜੇ ਇਹਨੂੰ ਬੜੀ ਆਪਣੀ ਧੂਮ ਧਾਮ ਦੇ ਨਾਲ ਉਹਨਾਂ ਦੀ ਸ਼ਹੀਦੀ ਦਾ ਦਿਹਾੜਾ ਮਨਾਉਂਦੇ ਨੇ। ਮੈਂ ਉਚੇਚੇ ਤੌਰ ਤੇ ਫਿਰ ਆਪਣੇ ਮੀਡੀਆ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਤੇ ਸਾਰੀ ਸੰਗਤਾਂ ਦਾ, ਜਿੰਨੀਆਂ ਵੀ ਜਥੇਬੰਦੀਆਂ ਵਾ, ਕਿਉਂਕਿ ਇਹ ਪਹਿਲੀ ਵਾਰੀ ਹੋਇਆ ਕਿ ਸਾਰੇ ਜਿਹੜੇ ਗੁਰੂ ਘਰ ਵਾ ਉਹਨਾਂ ਵੱਖੋ ਵੱਖਰੇ ਦਿਨ ਦਾ ਇਹ ਫੈਸਲਾ ਕੀਤਾ। ਤੇਈ ਨਵੰਬਰ ਨੂੰ ਜੋ Gurdwara Baba Makhan Shah Lubana Sikh centre ਵੱਲੋਂ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਸਹਿਯੋਗ ਦੇ ਨਾਲ ਸਮੋਕੀ ਪਾਰਕ ਵਿੱਚ ਮਨਾਇਆ ਜਾਣਾ, ਉਨੱਤੀ ਨਵੰਬਰ ਨੂੰ ਗੁਰਦੁਆਰਾ ਸੰਤ ਸਾਗਰ ਵੱਲੋਂ ਜੋ ਕਿ ਉੱਥੇ ਪਾਰਕ ਦੇ ਵਿੱਚ ਮਨਾਇਆ ਜਾਣਾ ਤੇ ਤੀਹ ਨਵੰਬਰ ਨੂੰ ਗੁਰਦੁਆਰਾ ਸਿੱਖ ਸੁਸਾਇਟੀ ਦੇ ਵਿੱਚ ਮਨਾਇਆ ਜਾਣਾ। ਹਰ ਥਾਂ ਤੁਸੀਂ ਸਮੂਹ ਸੰਗਤਾਂ ਨੇ ਹੁੰਮ ਹੁਮਾ ਕੇ ਆਪਣੀ ਹਾਜ਼ਰੀ ਭਰਨੀ ਆ, ਤਾਂ ਕਿ ਅਸੀਂ ਉਹਨਾਂ ਗੁਰੂਆਂ ਦੀਆਂ ਕੁਰਬਾਨੀਆਂ ਦਾ ਜਿਹੜਾ ਬਲੀਦਾਨ ਜਿਹਨਾਂ ਦਿੱਤਾ ਸਿੱਖ ਕੌਮ ਲਈ ਜਾਂ ਦੂਜੇ ਧਰਮਾਂ ਨੂੰ ਬਚਾਉਣ ਦੀ ਖਾਤਰ ਦਿੱਤਾ, ਅਸੀਂ ਇੱਥੇ ਵੀ ਆਪਣੀ ਮਿਸਾਲ ਪੈਦਾ ਕਰ ਸਕੀਏ। ਉਚੇਚੇ ਤੌਰ ਤੇ ਮੈਂ ਫੇਰ ਤੋਂ ਇੱਥੇ ਦੀ ਪ੍ਰਬੰਧਕ ਕਮੇਟੀ ਨੂੰ, ਸੰਗਤਾਂ ਨੂੰ, ਸਾਰਿਆਂ ਨੂੰ ਇਸ ਦੇ ਉੱਤੇ ਲੱਖ ਲੱਖ ਵਧਾਈ ਦਿੰਦਾ ਕਿ ਜਿਹੜਾ ਤੁਸੀਂ ਇਹਦੀ ਪ੍ਰੋਗਰਾਮ ਦੀ ਜਿਹੜੀ ਅਗਵਾਈ ਆ ਉਹ ਬਾਬਾ ਮੱਖਣ ਸਾਹਿਬ ਗੁਰਦੁਆਰਾ ਸਿੱਖ ਸੈਂਟਰ ਜੋ ਆ ਉਹ ਕਰ ਰਿਹਾ, ਤੇ ਆਓ ਆਪਾਂ ਹੁੰਮਾ ਕੇ ਉਹਨਾਂ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।